ਬੀਤੇ ਦਿਨ ਅਮਰੀਕਾ ਨੇ ਇੱਕ ਸੌ ਸੋਲਾਂ ਗੈਰ ਕਾਨੂੰਨੀ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਮ ਸੁਖਚੈਨ ਸਿੰਘ ਹੈ, ਉਹ ਵੀ ਸ਼ਾਮਲ ਸੀ। ਦੱਸੀਏ ਕਿ ਸੁਖਚੈਨ ਸਿਰਫ ਮਹਿਜ਼ ਵੀਹ ਦਿਨ ਪਹਿਲਾਂ ਹੀ ਅਮਰੀਕਾ ਦਾ ਬਾਰਡਰ ਟੱਪਿਆ ਸੀ, ਅਮਰੀਕਾ 'ਚ ਦਾਖਲ ਹੋਇਆ ਸੀ ਤੇ ਵੀਹ ਦਿਨਾਂ ਬਾਅਦ ਟਰੰਪ ਨੇ ਕਾਰਵਾਈ ਕਰਦਿਆਂ ਉਸ ਨੂੰ ਵਾਪਸ ਉਸਦੇ ਦੇਸ਼ ਭਾਰਤ ਭੇਜ ਦਿੱਤਾ। ਸੁਖਚੈਨ ਸਿੰਘ ਦਾ ਪਰਿਵਾਰ ਸਾਹਮਣੇ ਆਇਆ, ਜਿਨ੍ਹਾਂ ਨੇ ਦੱਸਿਆ ਕਿ ਸੁਖਚੈਨ ਸਿੰਘ ਕੁਝ ਸਮਾਂ ਪਹਿਲਾਂ ਯੂਕੇ ਗਿਆ ਸੀ। ਉਸ ਵੇਲੇ ਬਾਈ ਲੱਖ ਰੁਪਇਆ ਲੱਗਾ, ਗਰੀਬ ਪਰਿਵਾਰ ਸੀ, ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਈ ਲੱਖ ਰੁਪਇਆ ਇਕੱਠਾ ਕੀਤਾ ਤੇ ਉਸ ਨੂੰ ਯੂਕੇ ਭੇਜ ਦਿੱਤਾ। ਇੰਗਲੈਂਡ ਪਹੁੰਚ ਗਿਆ, ਉਸੇ ਸਾਰਾ ਕੁਝ ਸਹੀ ਚੱਲ ਰਿਹਾ ਸੀ, ਪਰ ਪਤਾ ਨਹੀਂ ਕੀ ਹੋਇਆ ਕਿ ਸੁਖਚੈਨ ਸਿੰਘ ਨੇ ਮਨ ਬਣਾ ਲਿਆ ਅਮਰੀਕਾ ਜਾਣ ਦਾ। ਹੋ ਸਕਦਾ ਹੈ ਸੋਚਿਆ ਹੋਵੇ ਕਿ ਹੁਣ ਯੂਕੇ ਤਾਂ ਸੈਟਲ ਹੋ ਹੀ ਗਿਆ, ਯੂਕੇ ਤਾਂ ਕੰਮ ਸਹੀ ਚੱਲ ਰਿਹਾ ਹੈ, ਜ਼ਿਆਦਾ ਪੈਸੇ ਕਮਾਉਂਦੇ ਆ ਤੇ ਅਮਰੀਕਾ ਵਾਲਾ ਖਵਾਉਂਦੇ ਆ, ਤੇ ਉਸਨੇ ਮਨ ਬਣਾ ਲਿਆ ਕਿ ਅਮਰੀਕਾ ਜਾਣਾ ਹੈ। ਪਰ ਉਸ ਕੋਲ ਕੋਈ ਵੀ ਡਾਕੂਮੈਂਟੇਸ਼ਨ ਨਹੀਂ ਸੀ, ਕੋਈ ਡਾਕੂਮੈਂਟਸ ਨਹੀਂ ਸੀ, ਜਿਸ ਕਾਰਨ ਉਸਨੇ ਗੈਰ ਕਾਨੂੰਨੀ ਢੰਗ ਅਪਣਾ ਲਿਆ ਤੇ ਡੌਂਕੀ ਰਾਹੀਂ ਅਮਰੀਕਾ 'ਚ ਦਾਖਲ ਹੋਣ ਦਾ ਜਿਹੜਾ ਉਹ ਉਸਨੇ ਫੈਸਲਾ ਲੈ ਲਿਆ। ਤੇ ਵੀਹ ਦਿਨ ਪਹਿਲਾਂ ਛੱਬੀ ਜਨਵਰੀ ਨੂੰ ਉਸਨੇ ਬਾਰਡਰ ਟੱਪਿਆ, ਪਰਿਵਾਰ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਅਮਰੀਕਾ ਪਹੁੰਚ ਗਿਆ। ਪਰਿਵਾਰ ਨੇ ਇਹ ਵੀ ਦੱਸਿਆ ਕਿ ਜਦੋਂ ਯੂਕੇ ਸੀ ਬਾਈ ਲੱਖ ਰੁਪਏ ਬੜੀ ਹੀ ਮੁਸ਼ਕਲ ਦੇ ਨਾਲ ਇਕੱਠਾ ਕੀਤਾ ਸੀ, ਪਰ ਜਦੋਂ ਉਸਨੇ ਅਮਰੀਕਾ ਜਾਣ ਬਾਰੇ ਸੋਚਿਆ ਤਾਂ ਉਸਨੇ ਫਿਰ ਤੋਂ ਘਰੇ ਫੋਨ ਕੀਤਾ ਕਿ ਉਸਨੂੰ ਵੀਹ ਲੱਖ ਰੁਪਏ ਚਾਹੀਦੇ ਨੇ। ਪਰਿਵਾਰ ਨੇ ਉਹ ਵੀ ਜ਼ਮੀਨ ਵੇਚੀ, ਜ਼ਮੀਨ ਗਹਿਣੇ ਵੀ ਰੱਖੀ, ਘਰ ਦਾ ਸਮਾਨ ਹੋਰ ਵੀ ਕਈ ਵੇਚਿਆ ਤੇ ਵੀਹ ਲੱਖ ਰੁਪਏ ਇਕੱਠੇ ਕਰਕੇ ਉਸਨੂੰ ਦਿੱਤੇ ਤੇ ਸੋਚਿਆ ਕਿ ਹੋ ਸਕਦਾ ਹੈ ਕਿ ਅਮਰੀਕਾ ਜਾ ਕੇ ਉਸਦਾ ਕੰਮ ਜ਼ਿਆਦਾ ਵਧੀਆ ਹੋ ਜਾਵੇ ਤੇ ਅਮਰੀਕਾ ਜਾ ਕੇ ਚੰਗਾ ਭਵਿੱਖ ਬਣ ਜਾਏਗਾ, ਜ਼ਿਆਦਾ ਪੈਸਾ ਕਮਾਵੇਗਾ। ਪਰਿਵਾਰ ਨੇ ਉਸਨੂੰ ਵੀਹ ਲੱਖ ਰੁਪਏ ਇਕੱਠਾ ਕਰ ਦਿੱਤਾ ਤੇ ਛੱਬੀ ਜਨਵਰੀ ਨੂੰ ਉਸਨੇ ਅਮਰੀਕਾ ਦਾ ਬਾਰਡਰ ਕ੍ਰਾਸ ਕਰ ਲਿਆ ਤੇ ਅਮਰੀਕਾ ਪਹੁੰਚ ਗਿਆ। ਪਰ ਡੋਨਾਲਡ ਟਰੰਪ ਨੇ ਜੋ ਕਿਹਾ ਹੋਇਆ ਸੀ ਕਿ ਉਹ ਕਾਰਵਾਈ ਕਰਨਗੇ, ਸਖਤ ਹੋਏ ਹੋਏ ਸੀ, ਲਗਾਤਾਰ ਕਾਰਵਾਈ ਹੋ ਰਹੀ ਸੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਤਹਿਤ, ਤੇ ਇਸੇ ਤਹਿਤ ਉਹਨਾਂ ਨੇ ਸੁਖਚੈਨ ਸਿੰਘ ਦੇ ਖਿਲਾਫ ਹੀ ਕਾਰਵਾਈ ਕੀਤੀ ਤੇ ਵੀਹ ਦਿਨ ਬਾਅਦ ਹੀ ਉਸ ਨੂੰ ਡਿਪੋਰਟ ਕਰਕੇ ਵਾਪਸ ਭਾਰਤ ਭੇਜ ਦਿੱਤਾ, ਜਿੱਥੇ ਯੂਕੇ ਕਾਫੀ ਅੱਛਾ ਚੱਲ ਰਿਹਾ ਸੀ, ਅਮਰੀਕਾ ਦਾ ਸੁਪਨਾ ਦੇਖਿਆ, ਪਰ ਕੀ ਹੋਇਆ, ਉਹ ਸਾਰੇ ਸੁਪਨੇ ਤੇ ਪਾਣੀ ਫਿਰ ਗਿਆ ਤੇ ਵਾਪਸ ਉਸ ਨੂੰ ਆਪਣੇ ਦੇਸ਼ ਆਣਾ ਪਿਆ, ਪੰਜਾਬ ਆਉਣਾ ਪਿਆ, ਭਾਰਤ ਆਉਣਾ ਪਿਆ। ਹੋਰ ਕੀ ਕੁਝ ਕਿਹਾ ਉਹਨਾਂ ਉਸਦੇ ਪਰਿਵਾਰ ਨੇ, ਤੁਸੀਂ ਵੀ ਸੁਣੋ।
ਛੱਬੀ ਜਨਵਰੀ ਨੂੰ ਵੀਰੇ ਕੀਤਾ ਵਾ ਉਹਨਾਂ ਨੇ ਬਾਰਡਰ ਕ੍ਰਾਸ। ਉਸ ਤੋਂ ਬਾਅਦ ਬਾਰਡਰ ਕ੍ਰਾਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰਾਸ ਕਰ ਗਏ ਹਾਂ, ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣਗੇ, ਸਾਨੂੰ ਲੈ ਕੇ ਜਾਣਗੇ। ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ। ਅੱਜ ਅੱਜ ਬਾਈ ਦਿਨ ਹੋ ਗਏ, ਬਾਈ ਦਿਨਾਂ ਬਾਅਦ ਡਿਪੋਰਟ ਹੋ ਕੇ ਘਰੇ ਆ ਰਹੇ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਇਹ ਡਿਪੋਰਟ ਹੋਏ?
ਸਾਨੂੰ ਵੀਰੇ ਲਿਸਟ 'ਚ ਪਤਾ ਲੱਗਾ, ਜਦੋਂ ਲਿਸਟ ਆਈ ਉਹਦੇ ਵਿੱਚ ਮੰਮਾ ਪਾਪਾ ਦਾ ਨਾਂ, ਪਿੰਡ ਦਾ ਨਾਂ।
ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਸੀ, ਕਿਹੜੇ ਦੇਸ਼ 'ਚ ਸੀ ਇਹ ਤੋਂ ਪਹਿਲਾਂ ਇਹ?
ਇਹ ਵੀਰੇ ਢਾਈ ਸਾਲ ਹੋ ਗਏ, ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸ ਏ ਜਾਣ ਦਾ ਡਿਸੀਜਨ ਲਿਆ। ਉੱਥੇ ਬਾਈ ਦਿਨ ਰੁਕੇ, ਪਤਾ ਨਹੀਂ ਕਿਹੋ ਜਿਹੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। ਬਾਈ ਦਿਨਾਂ ਬਾਅਦ ਇੰਡੀਆ ਆ ਰਹੇ ਆ।
ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਇਹਨੂੰ?
ਪਹਿਲਾਂ ਵੀਰੇ ਬਾਈ ਲੱਖ ਲੱਗਾ ਸੀ ਇੰਗਲੈਂਡ ਦਾ, ਵੀਹ ਲੱਖ ਹੁਣ ਅੱਗੇ ਯੂ ਐਸ ਏ ਦਾ ਦਿੱਤਾ ਹੋਇਆ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਵੀਰੇ ਇਹੀ ਵੀ ਏਜੰਟ 'ਤੇ ਕਾਰਵਾਈ ਕੀਤੀ ਜਾਵੇ, ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕੋਈ ਜਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹੀ?
ਹਾਂਜੀ ਵੀਰੇ, ਜਾਇਦਾਦ ਹੀ ਵੇਚ ਕੇ ਗਏ ਸੀਗੇ।
ਕਿੰਨੇ ਬੱਚੇ ਕਿੰਨੇ ਨੇ?
ਇੱਕ ਬੇਟਾ ਹੀ ਆ ਵੀ ਤਿੰਨ ਸਾਲ ਦਾ ਹੈ।
ਤੇ ਜਿਹੜਾ ਮੁ- ਮੁੰਡਾ ਆ ਰਿਹਾ ਬਾਹਰੋਂ, ਇਹਦਾ ਨਾਂ ਕੀ ਸੀ?
ਚੈਨ ਸਿੰਘ।
ਤੁਹਾਡਾ ਕੀ ਲੱਗਦਾ?
ਬੇਟਾ।
ਤੇ ਕੀ ਗੱਲ ਕੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਡਿਪੋਰਟ ਹੋ ਕੇ ਉੱਥੋਂ ਆ ਰਿਹਾ ਹੈ?
ਅੱਜ ਹੀ ਖਬਰਾਂ 'ਚ ਸੁਣਿਆ ਵਾ
ਅੱਛਾ।
ਵੀ ਉਹ ਆ ਰਿਹਾ ਪੰਜਾਬ।
ਤੇ ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਭੇਜਿਆ ਸੀ ਇਸ ਤੋਂ?
ਪੈਲੀ ਵੇਚ ਕੇ ਘਲਾਇਆ।
ਕਿੰਨੀ ਵੇਚੀ ਜ਼ਮੀਨ?
ਸਵਾ ਕਿੱਲਾ ਵੇਚੀ ਤੇ ਬਾਕੀ ਪੈਸੇ ਪੂਸੇ ਫੜ ਫੁੜ ਕੇ।
ਤੇ ਕਦੋਂ ਦਾ, ਪਹਿਲਾਂ ਕਿਹੜੇ ਦੇਸ਼ 'ਚ ਗਿਆ ਇਹ?
ਪਹਿਲਾਂ ਯੂ ਉੱਥੇ ਯੂਕੇ ਗਿਆ ਸੀ।
ਤੇ ਉਦੋਂ ਬਾਅਦ ਇਹ ਕਿੰਨਾ ਚਿਰ ਹੋ ਗਿਆ ਗਏ ਨੂੰ, ਕਿੰਨੀ ਤਰੀਕ ਨੂੰ ਗਿਆ ਹੈ?
ਉੱਥੇ ਢਾਈ ਸਾਲ ਹੋ ਗਏ ਗਏ, ਤਰੀਕ ਦਾ ਤੇ ਮੈਨੂੰ ਪਤਾ, ਮੈਂ ਪੜ੍ਹੀ ਨਹੀਂ।
ਨਹੀਂ, ਜਿਹੜੀ ਹਾਂ ਹੁਣ ਜਿਹੜੀ ਗਿਆ ਹੈ।
ਛੱਬੀ ਜਨਵਰੀ ਨੂੰ।
ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੋ ਕਹਿੰਦੇ ਆ ਵੀ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ।